ਤੇ ਜੇ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੂੰ ਮਿਲਾ ਕੇ ਬਾਕੀ ਮਿਨਿਸਟਰ ਜਿਨ੍ਹਾਂ ਦੀ ਐਕਸਪੈਂਸ਼ਨ ਹੋਈ ਹੈ, ਪਹਿਲੇ ਪੰਜ ਜਿਹੜੇ ਸੀਗੇ ਮੁੱਖ ਮੰਤਰੀ ਜੀ ਨਾਲ ਹੋਏ ਸੀਗੇ ਸੁਗੰਧ ਯਾਫਤਾ ਬਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ, ਤੇ ਛੇ ਹੋ ਗਏ ਟੋਟਲ। ਉਸ ਤੋਂ ਬਾਅਦ ਅੱਠ ਜਿਹੜੇ ਹੋਰ ਸੀਗੇ, ਉਹਨਾਂ ਦੀ ਜਿਹੜੀ ਹੈ ਓਥ ਕਰਾਤੀ ਇਹਨਾਂ ਨੇ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ। ਛੇ ਜਮਾ ਅੱਠ ਚੌਦਾਂ ਦਾ ਅੰਕੜਾ ਜਿਹੜਾ ਕ੍ਰਾਸ ਕਰ ਗਿਆ, ਸਾਢੇ ਤੇਰਾਂ ਦੀ ਪਰਮਿਸਿਬਲ ਲਿਮਟ ਹੈ। ਇਨ ਇਹ ਰੋਂਗ ਫਿਗਰ ਵੱਧ ਵੱਲ ਕਰਦੇ ਨੇ, ਘੱਟ ਵੱਲ ਕਿਉਂ ਨਹੀਂ ਕਰਦੇ? ਮੇਰਾ ਪਹਿਲਾ ਸਵਾਲ। ਮੇਰਾ ਦੂਜਾ ਸਵਾਲ ਇਹ ਹੈ, ਸੰਵਿਧਾਨ ਦੀ ਕਿਸੇ ਵੀ ਲਾਈਨ ਨੂੰ ਕਿਸੇ ਤਰ੍ਹਾਂ ਆਲਟਰ ਕੀਤਾ ਜਾ ਸਕਦਾ, ਅਮੈਂਡ ਕੀਤਾ ਜਾ ਸਕਦਾ, ਮੋਡੀਫਾਈ ਕੀਤਾ ਜਾ ਸਕਦਾ, ਕੋਰੀਜੈਂਡਮ ਜਾਂ ਐਜੈਂਡਮ ਦਿੱਤਾ ਜਾ ਸਕਦਾ, ਉਹ ਵੀ ਸਟੇਟ ਵੱਲੋਂ? ਜੇ ਹੈ ਤਾਂ ਤਾਂ ਵੀ ਇਹ ਦੱਸੇ ਭਾਰਤ ਸਰਕਾਰ ਤੇ ਹਰਿਆਣਾ ਸਰਕਾਰ। ਜੇ ਇਹ ਨਹੀਂ ਹੈ ਤਾਂ ਇਹ ਮਾਨਯੋਗ ਹਾਈਕੋਰਟ ਜਿਹੜੀ ਹੈ ਇਹਦੇ ਉੱਤੇ ਆਪਣਾ ਜੋ ਵੀ ਯੋਗ ਆਦੇਸ਼ ਹੈ ਉਹ ਫਰਮਾਏ।